ਤੋਂ ਪ੍ਰਭਾਵਿਤ ਪਿਛਲੇ ਇੱਕ ਹਫ਼ਤੇ ਦੇ ਵਿੱਚ ਹੀ ਹੋ ਗਏ ਜਾਂ ਸਮਾਂ ਤੁਹਾਨੂੰ ਲੱਗਿਆ? ਔਰ ਨਾਲ ਹੀ ਸਵਾਲ ਹੈ, ਜਿਹੜੀ ਕਰਜ਼ੇ ਦੀ ਪੰਡ ਲੈ ਕੇ ਤੁਸੀਂ ਵਿਧਾਨ ਸਭਾ ਪਹੁੰਚੇ ਸੀ, ਵਿੱਤ ਮੰਤਰੀ ਸਾਹਿਬ ਨਾਲ ਬੈਠੇ ਨੇ, ਕਿ ਪੰਡ ਉਹਨਾਂ ਨੇ ਖਤਮ ਕਰ ਦਿੱਤੀ? ਜਿਹੜਾ ਸੰਗਲ ਤੁਸੀਂ Amm admi party ਦੇ ਲੀਡਰਾਂ ਦੇ ਗਲ 'ਚ ਪਾਉਣ ਨੂੰ ਫਿਰਦੇ ਸੀ, ਉਹ ਕੀ ਤੁਸੀਂ ਹੁਣ ਆਪ ਪਾ ਲਿਆ?
ਜੀ, ਤੁਹਾਡੇ ਜਿਹੜੇ ਸਵਾਲ ਨੇ ਉਹ ਬਹੁਤ ਅੱਛੇ ਨੇ ਕਿ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਆ ਤੇ ਹਰ ਚੀਜ਼ ਨੂੰ ਉਹਦਾ ਸਿੰਬੋਲਿਜ਼ਮ, ਕਰਜ਼ੇ ਦੀ ਪੰਡ, ਇਹ ਗੱਲ ਵੀ ਸਹੀ ਹੈ ਕਿ ਕਰਜ਼ਾ ਜਿਹੜਾ, ਕਿਉਂਕਿ ਪੰਜਾਬ ਦੇ ਵਿਕਾਸ ਲਈ ਕਰਜ਼ਾ ਚੜ੍ਹਿਆ, ਫਾਈਨਾਂਸ ਮਿਨਿਸਟਰ ਸਾਹਿਬ ਨਾਲ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ, ਪਰ ਅਸੀਂ ਇਸ ਕਰਜ਼ੇ ਨੂੰ ਲਾਹਵਾਂਗੇ ਵੀ, ਇਹ ਪੰਡ ਹੌਲੀ ਵੀ ਕਰਾਂਗੇ।
ਹੂੰ
ਔਰ ਦੂਸਰਾ ਜੋ ਤੁਸੀਂ ਸੰਗਲ ਵਾਲੀ ਗੱਲ ਕੀਤੀ ਹੈ, ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ, ਪਹਿਲਾਂ ਤੇ ਵਿਰੋਧੀ ਧਿਰ ਦੇ ਤੌਰ ਤੇ ਜੋ ਉਹਦਾ ਪ੍ਰਦਰਸ਼ਨ ਕੀਤਾ ਸਾਡਾ ਹੱਕ ਆ, ਵਿਰੋਧੀ ਧਿਰ ਦੇ ਤੌਰ ਤੇ ਜਦੋਂ ਸੀਗੇ ਸਾਡਾ ਹੱਕ ਸੀ। ਔਰ ਜਦੋਂ ਅਸੀਂ ਪਾਰਟੀ ਦੇ ਵਿੱਚ ਆਏ ਆ, ਉਸ ਪਾਰਟੀ ਦੀ ਫੋਰਮ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਸਾਡੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਬਿਹਤਰ ਕੀਤਾ ਜਾਵੇ, ਔਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਦਿਨ ਰਾਤ ਇਸ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਤੁਹਾਨੂੰ ਭਰੋਸਾ ਦਵਾਉਂਦੇ ਹਾਂ, ਪੰਜਾਬ ਨੂੰ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਇਹਨੂੰ ਬਹੁਤ ਹੀ ਬਿਹਤਰੀਨ ਕਰਾਂਗੇ। ਔਰ ਤੁਸੀਂ ਇੱਕ ਹੋਰ ਕੀ ਕੁਐਸਚਨ ਸੀ ਤੁਹਾਡਾ?
ਸਭ ਤੋਂ ਪਹਿਲਾਂ ਕੀ ਪ੍ਰਭਾਵਿਤ ਕੀ ਇਸੇ ਹਫ਼ਤੇ ਦੇ ਵਿੱਚ ਹੀ ਹੋ ਗਏ? ਕਿਉਂਕਿ
ਨੋ, ਨਹੀਂ, ਜਦੋਂ ਸਰ ਇੱਕ ਇੱਕ ਸੈਕਿੰਡ, ਜਿਹੜੀ ਪ੍ਰਭਾਵਿਤ ਹੋਣ ਦੀ ਗੱਲ ਹੈ, ਕਿਸੇ ਵੀ ਸਰਕਾਰ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ, ਉਹ ਇੱਕ ਹਫ਼ਤੇ ਦਾ ਸਮਾਂ ਕਾਫੀ ਨਹੀਂ ਹੈ। ਮੈਂ ਦੋ ਸਾਲ ਤੋਂ ਜਿਸ ਤਰ੍ਹਾਂ ਪਾਰਟੀ ਨੂੰ ਕੰਮ ਕਰਦੇ ਹੋਏ, ਸਰਕਾਰ ਨੂੰ ਕੰਮ ਕਰਦੇ ਹੋਏ।